ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਫੈਸਲੇ ਕਰਨ ਵਾਲੀ ਮੋਦੀ ਸਰਕਾਰ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਕਿਰਤੀ ਲੋਕਾਂ ਦਾ ਏਕਾ, ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
क्या नाम है भाई आपका?
ਮੇਰਾ ਨਾਮ ਸਰਬਜੀਤ ਸ਼ਰਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪ੍ਰਧਾਨ।
सरबजीत सिंह, आज का क्या प्रोग्राम किया गया है भारत बंद ऐलान को लेकर?
ਅੱਜ ਅਸੀਂ ਆਪਣੀ ਅ, ਅ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਪੂਰਾ ਭਾਰਤ ਬੰਦ ਕਰਨ ਜਾ ਰਹੇ ਹਾਂ। ਅਸੀਂ ਲਹਿਰੇ ਗਾਗੇ ਦੇ ਵਿੱਚ ਮੁੱਖ ਮਾਰਗ ਜਾਖਲ ਰੋਡ, ਅ, ਪ- ਜਾਖਲ ਪਾਤੜਾਂ ਰੋਡ ਟੀ ਪੁਆਇੰਟ ਤੇ ਅਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਸਾਡੇ ਕਿਸਾਨ ਭਰਾ, ਮਜ਼ਦੂਰ ਭਰਾ, ਹਰੇਕ ਵਰਗ ਦੇ ਜਿਹੜੀ ਕਿਰਤੀ ਲੋਕ ਇਕੱਠੇ ਹੋਏ ਨੇਗੇ ਤੇ ਉਹਨਾਂ ਅਸੀਂ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂਗੇ ਤੇ ਇਸ ਕਰਕੇ ਅਸੀਂ ਦਸ ਤੋਂ ਚਾਰ ਵਜੇ ਤੱਕ ਅੱਜ ਰੋਡ ਜਾਮ ਕਰਾਂਗੇ।